Punjab ਦੀ ਸੋਹਣੀ ਸਵੇਰ, ਗੱਭਰੂ ਕਰਦਾ ਹੋਇਆ ਕਸਰਤ। ਆ ਤੁਹਾਡੀ ਭੈਣ ਨੂੰ ਪਰੌਂਠਿਆਂ ਤੇ ਚੜ ਗਏ ਨੇ। ਛੇਤੀ ਕਸਰਤ ਕਰ ਲਾ ਮਨਾ, ਪਰੌਂਠੇ ਮੁੱਕ ਜਾਣੇ ਨੇ। ਬੰਦੇ ਕਾਹਦੇ, ਦੈਂਤ ਇਕੱਠੇ ਹੋਏ ਨੇ। ਈਜੇ ਕਾਹਦਾ ਹੜੰਬਾ ਹੀ ਆ, ਸੱਤਵਾਂ ਪਰੌਂਠਾ ਚੱਲ ਰਿਹਾ। ਇਧਰ ਮਖੈਲ ਨੇ ਮੱਖਣ ਲਾ ਲਿਆ। ਉਹ ਤੁਹਾਡੀ ਭੈਣ ਨੂੰ ਇਹ ਤਾਂ ਪਰੌਂਠੇ ਦੀ ਇੱਕੋ ਹੀ ਬੁਰਕੀ ਕਰ ਰਿਹਾ। ਆ ਕੰਗ ਸਾਹਿਬ ਕਹਿੰਦੇ ਸਾਡੇ ਬੰਦੇ ਨਾ ਖਾ ਜਿਓ। ਲੈ ਵੀ ਖਾ ਕੇ ਪਰੌਂਠੇ ਝੂਟਾ ਮਾਟੀ ਚੱਲ ਰਹੀ ਹੈ। ਉਹੀ ਗੱਲ ਹੋਈ ਨਾ, ਪਰੌਂਠੇ ਮੁੱਕ ਗਏ, ਪੋਹੇ ਤੇ ਆਉਣਾ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਰਵਨ। ਗਲੋਬਲ ਸਟਾਰ Diljit Dosanjh ਨੂੰ ਜਿੱਥੇ ਦੁਨੀਆ ਭਰ ਚੋਂ ਪਿਆਰ ਮਿਲਦਾ ਹੈ, ਦੂਰ ਦੁਰਾਡੇ ਤੋਂ ਲੋਕ ਉਹਨਾਂ ਨੂੰ ਵੇਖਣ ਦੇ ਲਈ ਉਹਨਾਂ ਦੇ ਕਨਸਰਟਸ ਦੇ ਵਿੱਚ ਪਹੁੰਚਦੇ ਨੇ, ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਸੋਸ਼ਲ ਮੀਡੀਆ ਤੇ ਨਜ਼ਰਾਂ ਟਿਕਾਈਆਂ ਜਾਂਦੀਆਂ ਨੇ ਕਿ ਕਦੋਂ ਦੋਸਾਂਝਾਂ ਵਾਲੇ ਦੇ ਸੋਸ਼ਲ ਮੀਡੀਆ ਹੈਂਡਲ ਤੇ ਕੋਈ ਨਵੀਂ ਵੀਡੀਓ ਸਾਂਝੀ ਕੀਤੀ ਜਾਵੇ। ਤੇ ਦੋਸਾਂਝਾਂ ਵਾਲੇ ਨੇ ਇੱਕ ਨਵੀਂ ਵੀਡੀਓ ਸਾਂਝੀ ਕੀਤੀ ਹੈ, ਪੰਜਾਬ ਦੀ ਸਵੇਰ ਇੰਜੋਏ ਕਰਦੇ ਹੋਏ, ਪੰਜਾਬ ਦੇ ਖੇਤਾਂ ਦੇ ਵਿੱਚ ਕਸਰਤ ਕਰਦੇ ਹੋਏ। ਇਹ ਵੀਡੀਓ ਜਿਹੜੀ ਸਾਂਝੀ ਕੀਤੀ ਹੈ, ਦਰਸ਼ਕਾਂ ਦੇ ਵੱਲੋਂ ਬੇਹੱਦ ਜ਼ਿਆਦਾ ਪਸੰਦ ਕੀਤੀ ਜਾ ਰਹੀ ਹੈ, ਪਿਆਰ ਦਿੱਤਾ ਜਾ ਰਿਹਾ ਦੋਸਾਂਝਾਂ ਵਾਲੇ ਨੂੰ। ਔਰ ਹਮੇਸ਼ਾ ਹੀ ਦਿਲਜੀਤ ਦੀ ਕਮੈਂਟਰੀ ਤੇ ਲੋਕ ਕਮੈਂਟ ਕਰਦੇ ਨੇ ਕਿ ਦਿਲਜੀਤ ਹਮੇਸ਼ਾ ਹੀ ਕੋਈ ਨਾ ਕੋਈ ਵੀਡੀਓ ਸਾਂਝੀ ਕਰਦੇ ਨੇ ਜਿਸ ਦੇ ਪਿੱਛੇ ਫਨੀ ਕਮੈਂਟਰੀ ਦੋਸਾਂਝਾਂ ਵਾਲੇ ਦੀ ਹਮੇਸ਼ਾ ਹੀ ਮਸ਼ਹੂਰ ਰਹਿੰਦੀ ਹੈ। ਤੇ ਅੱਜ ਵੀ ਕੁਝ ਅਜਿਹੀ ਵੀਡੀਓ ਹੀ ਪੋਸਟ ਕੀਤੀ ਹੈ ਜਿਸ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਕਸਰਤ ਕਰਦੇ ਹੋਏ ਦੋਸਾਂਝਾਂ ਵਾਲੇ ਨਜ਼ਰ ਆ ਰਹੇ ਨੇ, ਤੇ ਦੂਜੇ ਹੀ ਪਾਸੇ ਆਪਣੀ ਟੀਮ ਦੇ ਵੱਲ ਝਾਤੀ ਮਾਰ ਕੇ ਜਿਹੜੀ ਕਮੈਂਟਰੀ ਕਰਦੇ ਨੇ Diljit Dosanjh, ਉਹ ਦੇਖ ਕੇ ਤੁਹਾਨੂੰ ਹਾਸਾ ਜ਼ਰੂਰ ਆਏਗਾ, ਸੁਣ ਕੇ ਹਾਸਾ ਜ਼ਰੂਰ ਆਏਗਾ। ਇੱਕ ਪਾਸੇ ਦਿਲਜੀਤ ਇਸ ਵੀਡੀਓ ਦੇ ਵਿੱਚ ਕਸਰਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਹੀ ਉਹਨਾਂ ਦੀ ਟੀਮ ਜਿਹੜੀ ਹੈ ਉਹ ਪਰੌਂਠੇ ਛਕਦੀ ਹੋਈ ਨਜ਼ਰ ਆ ਰਹੀ ਹੈ। ਤੇ ਦੋਸਾਂਝਾਂ ਵਾਲੇ ਦੀ ਕਮੈਂਟਰੀ ਦਾ ਤੇ ਤੁਹਾਨੂੰ ਪਤਾ ਹੀ ਹੈ, ਉਹ ਕਹਿੰਦੇ ਨੇ ਕਿ ਦੋਸਾਂਝਾਂ ਵਾਲਿਆ ਜਲਦੀ ਜਲਦੀ ਕਸਰਤ ਕਰ ਲੈ, ਇਹ ਤੋਂ ਪਹਿਲਾਂ ਪਰੌਂਠੇ ਮੁੱਕ ਜਾਣ। ਤੇ ਬਾਅਦ ਦੇ ਵਿੱਚ ਉਹੀ ਗੱਲ ਹੁੰਦੀ ਹੈ ਕਿ ਪਰੌਂਠੇ ਮੁੱਕ ਜਾਂਦੇ ਨੇ ਤੇ ਪੋਹੇ ਤੇ ਆਉਣਾ ਪੈਂਦਾ। ਇਹ ਸਭ Diljit Dosanjh ਇਸ ਵੀਡੀਓ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਬਾਊਂਸਰਸ ਨੇ ਉਹਨਾਂ ਬਾਰੇ ਵੀ ਕਮੈਂਟਰੀ ਦੋਸਾਂਝਾਂ ਵਾਲੇ ਨੇ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਪਰੌਂਠੇ ਛਕ ਕੇ ਤੇ ਹੁਣ ਸਕੂਟੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਝੂਲੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਤੱਕ ਕਿ ਉਹਨਾਂ ਦੇ ਬਾਊਂਸਰਸ ਨੇ ਪੇੜਾਂ ਤੋਂ ਫਰੂਟ ਤੋੜ ਕੇ ਦੋਸਾਂਝਾਂ ਵਾਲੇ ਨੂੰ ਦਿੱਤੇ। ਤੇ ਉਸ ਤੋਂ ਬਾਅਦ ਦਿਲਜੀਤ ਇਸੇ ਵੀਡੀਓ ਦੇ ਵਿੱਚ ਕ੍ਰਿਕਟ ਖੇਡਦੇ ਹੋਏ ਵੀ ਨਜ਼ਰ ਆਏ ਔਰ ਕਮੈਂਟਰੀ ਲਗਾਤਾਰ ਦਿਲਜੀਤ ਦੀ ਬੰਦ ਨਹੀਂ ਹੋਈ, ਉਹ ਚੱਲਦੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਦੋਸਾਂਝਾਂ ਵਾਲੇ ਨੇ ਚਿਕਨ ਵੀ ਬਣਾਇਆ। ਕੁਕਿੰਗ ਕਰਦੇ ਹੋਏ ਵੀ ਦੋਸਾਂਝਾਂ ਵਾਲੇ ਅਕਸਰ ਆਪਣੇ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੇ ਨੇ, ਕੁਝ ਨਾ ਕੁਝ ਵੀਡੀਓਜ਼ ਉਹ ਆਪ ਹੀ ਆਪਣੀ ਕਿਚਨ ਤੋਂ ਸਾਂਝੀ ਕਰਦੇ ਨੇ ਦਾਦਾ ਦੇ ਨਾਲ। ਹਮੇਸ਼ਾ ਜੇ ਉਹਨਾਂ ਦੀ ਟੀਮ ਉਹਨਾਂ ਦੇ ਨਾਲ ਮੌਜੂਦ ਰਹਿੰਦੀ ਹੈ ਤੇ ਇੱਥੇ ਵੀ ਉਹਨਾਂ ਦੀ ਟੀਮ ਮੌਜੂਦ ਹੈ। ਇੱਕ ਪੂਰਾ ਡੇ ਜਿਹੜਾ, ਇੱਕ ਪੂਰਾ ਦਿਨ ਉਹਨਾਂ ਨੇ ਪੰਜਾਬ ਦੇ ਵਿੱਚ ਗੁਜ਼ਾਰਿਆ ਤੇ ਕਿਸ ਤਰੀਕੇ ਦੇ ਨਾਲ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਦਿਨ ਦੋਸਾਂਝਾਂ ਵਾਲੇ ਦਾ ਗੁਜ਼ਰਿਆ ਉਹਨਾਂ ਦੀ ਟੀਮ ਦੇ ਨਾਲ, ਔਰ ਕਿਵੇਂ ਆਪਣੀ ਟੀਮ ਦੇ ਨਾਲ ਦਿਲਜੀਤ ਮਸਤੀ ਕਰਦੇ ਨੇ, ਕਿਵੇਂ ਉਹਨਾਂ ਦੀ ਟੀਮ ਉਹਨਾਂ ਨੂੰ ਪਿਆਰ ਕਰਦੀ ਹੈ। ਤੇ ਦੋਸਾਂਝਾਂ ਵਾਲੇ ਦਾ ਪਿਆਰ ਤਾਂ ਅਸੀਂ ਹਮੇਸ਼ਾ ਹੀ ਦੇਖਿਆ, ਚਾਹੇ ਉਹ ਲੋਕਾਂ ਲਈ ਹੋਏ, ਚਾਹੇ ਉਹ ਆਪਣੇ ਟੀਮ ਮੈਂਬਰਸ ਦੇ ਲਈ ਹੋਏ, ਹਮੇਸ਼ਾ ਹੀ ਆਪਣੇ ਪਰਿਵਾਰ ਵਾਂਗ ਰੱਖਦੇ ਨੇ। ਸੋ ਇਸ ਵੀਡੀਓ ਦੇ ਵਿੱਚ ਵੀ ਕੁਝ ਅਜਿਹਾ ਹੀ ਤੁਹਾਨੂੰ ਵੇਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਦੇ ਨਾਲ ਦੋਸਾਂਝਾਂ ਵਾਲੇ ਨੇ ਆਪਣੇ ਦਿਨ ਦੀ ਸ਼ੁਰੂਆਤ ਕਸਰਤ ਤੋਂ ਕੀਤੀ, ਫਿਰ ਆਪਣੀਆਂ ਮੀਲਸ ਲੈਣੀਆਂ ਸ਼ੁਰੂ ਕੀਤੀਆਂ, ਉਸ ਤੋਂ ਬਾਅਦ ਆਪਣੀ ਟੀਮ ਦੇ ਨਾਲ ਮਸਤੀ, ਕ੍ਰਿਕਟ ਖੇਡਣਾ ਤੇ ਫਿਰ ਉਸ ਤੋਂ ਬਾਅਦ ਦਿਲਜੀਤ ਨੇ ਆਪ ਡਿਨਰ ਤਿਆਰ ਕੀਤਾ, ਆਪ ਚਿਕਨ ਬਣਾਉਂਦੇ ਹੋਏ ਨਜ਼ਰ ਆਏ ਤੇ ਇੱਥੇ ਤੱਕ ਕਿ ਉਹਨਾਂ ਨੇ ਉਹਦੇ ਵਿੱਚ ਵੀ ਕਮੈਂਟਰੀ ਕੀਤੀ ਹੈ, ਹਾਸੇ ਮਜ਼ਾਕ ਵਾਲੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੋ ਕਿ ਕਿਸ ਤਰੀਕੇ ਦੇ ਨਾਲ ਦਿਲਜੀਤ ਨੇ ਕਮੈਂਟਰੀ ਕੀਤੀ ਹੈ, ਕਿਸ ਤਰੀਕੇ ਦੇ ਨਾਲ ਵੀਡੀਓ ਇਹ ਬਣਾਈ ਹੈ ਤੇ ਤੁਹਾਨੂੰ ਇਹ ਵੀਡੀਓ ਦਿਲਜੀਤ ਦੀ ਕਿਵੇਂ ਲੱਗੀ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਪੰਜਾਬ ਦੀ ਸੋਹਣੀ ਸਵੇਰ, ਗੱਭਰੂ ਕਰਦਾ ਹੋਇਆ ਕਸਰਤ। ਆ ਤੁਹਾਡੀ ਭੈਣ ਨੂੰ ਪਰੌਂਠਿਆਂ ਤੇ ਚੜ ਗਏ ਨੇ। ਛੇਤੀ ਕਸਰਤ ਕਰ ਲਾ ਮਨਾ, ਪਰੌਂਠੇ ਮੁੱਕ ਜਾਣੇ ਨੇ। ਬੰਦੇ ਕਾਹਦੇ, ਦੈਂਤ ਇਕੱਠੇ ਹੋਏ ਨੇ। ਈਜੇ ਕਾਹਦਾ ਹੜੰਬਾ ਹੀ ਆ, ਸੱਤਵਾਂ ਪਰੌਂਠਾ ਚੱਲ ਰਿਹਾ। ਇਧਰ ਮਖੈਲ ਨੇ ਮੱਖਣ ਲਾ ਲਿਆ। ਉਹ ਤੁਹਾਡੀ ਭੈਣ ਨੂੰ, ਇਹ ਤਾਂ ਪਰੌਂਠੇ ਦੀ ਇੱਕੋ ਹੀ ਬੁਰਕੀ ਕਰ ਰਿਹਾ ਆ। ਕੰਗ ਸਾਹਿਬ ਕਹਿੰਦੇ ਸਾਡੇ ਬੰਦੇ ਨਾ ਖਾ ਜਿਓ। ਲੈ ਵੀ ਖਾ ਕੇ ਪਰੌਂਠੇ ਝੂਟਾ ਮਾਟੀ ਚੱਲ ਰਹੀ ਹੈ। ਉਹੀ ਗੱਲ ਹੋਈ ਨਾ, ਪਰੌਂਠੇ ਮੁੱਕ ਗਏ, ਪੋਹੇ ਤੇ ਆਉਣਾ ਪਿਆ। ਖਾ ਕੇ ਪੱਚੀ ਪਰੌਂਠੇ ਸਕੂਟੀਆਂ ਤੇ ਝੂਟੇ ਲੈ ਰਿਹਾ। ਇਹ ਕੋਈ ਸ਼ੈ ਨਹੀਂ ਛੱਡਣਗੇ, ਫਲ ਵੀ ਤੋੜ ਲਿਆਏ ਨੇ। ਇੱਕ ਮੈਨੂੰ ਦੇ ਕੇ ਤੇ ਪੱਚੀ ਆਪ ਰੱਖ ਗਿਆ। ਆਹਾ, ਚੱਲ ਠੀਕ ਆ, ਉਹਦਾ ਮਿੱਠਾ। ਇੱਥੇ ਵਿਰਾਟ ਕੋਹਲੀ ਤੇ ਤੇਜਿੰਦਰ ਕੋਹਲੀ ਦਾ ਮੈਚ ਲੱਗ ਗਿਆ ਐ। ਚਾਲਾਂ ਦੇਖੋ, ਚੱਕ ਚਾਹ ਨਾ ਪਰੌਂਠਾ ਪਰੌਣਿਆ ਆ, ਚੱਕ ਫੇ ਛੱਕਾ ਆ। ਰੇਸਾਂ ਦੇਖੋ ਪੈ ਗਈਆਂ ਕਿ ਆਇਆ ਦੀ ਕਸਰ ਬਾਕੀ ਸੀ, ਆ ਗਿਆ ਲੁੱਚਿਆਂ ਦਾ ਪੀਰ। ਹਾਂਡੀ ਚੜ ਗਈ ਏ, ਮਸਾਲੇ ਪੈ ਗਏ ਨੇ ਤੇ ਗੰਡੇ ਆ ਗਏ ਨੇ। ਸਾਲਟ, ਸਿਨਮਨ, ਜਿੰਜਰ, ਜਿੰਦਰ, ਮਿੰਦਰ, ਤਿੰਦਰ ਸਾਰੇ ਪੈ ਗਏ ਨੇ। ਲੈ ਬਈ ਧੰਨ ਨੇ ਜਨਾਨੀਆਂ ਜਿਹੜੀਆਂ ਚੁੱਲ੍ਹਾ ਚੌਂਕਾ ਕਰਦੀਆਂ ਨੇ। ਆ ਸਾਡੀ ਤਾਂ ਬੱਸ ਕਰਾਤੀ ਧੂਏ ਨੇ ਮਹਾਰਾਜ। ਆ ਲੈ, ਆ ਹੰਝੂ ਮੁੱਕ ਗਏ, ਹੌਕ ਹੀ ਰਹਿ ਗਏ ਹੁਣ ਬਸ। ਟਰਮਰਿਕ, ਰੈੱਡ ਚਿੱਲੀ, ਲਿੱਲੀ ਫਿੱਲੀ, ਛਿੱਲੀ ਸਭ ਪਾਤੇ ਨੇ। ले भैया, टमाटर डाल के कड़छी हिला दिए। ये दादा हमारा फूक छकता बहुत है, आज फूक पहली बार मार रहा है। ले भाई, आग जला दी बंदे ने। इंतहा हो गई इंतजार की। इंतजार हो रहा है कि कुकड़ बन नहीं रहा। ए धन्नू, तेरा वेट हो रहा था, तेरी वजह से कुकड़ नहीं बन रहा था। लो जी, क्लोजिंग टाइम आ गया है। Look at this beauty, ਹਾਏ ਹਾਏ। ਲੈ ਬਈ ਨਿਊ ਡੇ ਚੜ ਗਿਆ। ਆ ਲੈ ਬੰਦੇ ਸਾਡੇ ਫੇਰ ਪਰੌਂਠਿਆਂ ਤੇ ਚੜ ਗਏ। ਇਹ ਦੋ ਦਿਨ ਹੋਰ ਪੰਜਾਬ ਰਹਿ ਗਏ, ਇਹਨਾਂ ਨੇ ਪਰੌਂਠੇ ਰੋਣ ਲਾ ਦੇਣੇ ਆ।